ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਪਰਚੀਨ ਸਿਹਤ ਦੋਹਾਵਲੀ ਔਰ ਬਹੁਤ ਪੁਰਾਣੀ ਹੈ, ਮੈਂ ਉਸ ਬਾਰੇ ਅੱਜ ਤੁਹਾਨੂੰ ਦੱਸਾਂਗਾ। ਬਾਕੀ ਇਸ ਤੋਂ ਇਲਾਵਾ ਇਹ ਸਿਹਤ ਨਾਲ ਸੰਬੰਧਿਤ ਹੈ ਤੇ ਬਾਕੀ ਤੁਸੀਂ ਇਸ ਤੇ ਗੌਰ ਕਰਨ ਦੀ ਕੋਸ਼ਿਸ਼ ਕਰਿਓ। ਪਾਣੀ ਵਿੱਚ ਗੁੜ ਪਾ ਲਈਏ, ਬੀਤ ਜਾਏ ਜਬ ਰਾਤ, ਉੱਠ ਸਵੇਰੇ ਪੀ ਲਈਏ, ਜਦ ਚੰਗੇ ਹੋਣ ਹਾਲਾਤ। 2 ਨੰਬਰ, ਧਨੀਆ ਪੱਤੇ ਮਸਲ ਕੇ ਬੂੰਦ ਨੇਤਰੀ ਤਾਰ, ਦੁਖਦੀਆਂ ਅੱਖਾਂ ਠੀਕ ਹੋਣ, ਪਲ ਲੱਗਣ ਦੋ ਚਾਰ। ਪਾਣੀ ਦੇ ਵਿੱਚ ਗੁੜ ਪਾ ਕੇ ਜੇ ਅਸੀਂ ਰਾਤ ਨੂੰ ਭਿਉਂ ਕੇ ਸੁਬਾਹ ਉੱਠ ਕੇ ਪੀ ਲਈਏ ਤਾਂ ਬਹੁਤ ਹੀ ਸਿਹਤ ਲਈ ਵਧੀਆ ਹੈ। ਬਾਕੀ ਧਨੀਆ ਜਿਹੜਾ ਹੈ, ਉਸ ਦਾ ਰਸ ਕੱਢ ਕੇ ਪੱਤਿਆਂ ਦਾ ਤੇ ਉਸ ਨੂੰ ਅੱਖਾਂ ਦੇ ਵਿੱਚ ਪਾ ਲਓ, ਜਿਹੜੀਆਂ ਤੁਹਾਡੀਆਂ ਅੱਖਾਂ ਦੁਖਦੀਆਂ ਹਨ, ਉਹ ਬਿਲਕੁਲ ਠੀਕ ਹੋ ਜਾਣਗੀਆਂ। ਮਿਲੇ ਊਰਜਾ ਬਹੁਤ ਹੀ, ਪੀਵੇ ਜੋ ਕੋਸਾ ਨੀਰ, ਕਬਜ਼ ਮੁਕਾਵੇ ਪੇਟ ਦੀ, ਮਿਟ ਜਾਵੇ ਹਰ ਪੀੜ। ਲਿਖਦੇ ਨੇ ਵੀ ਊਰਜਾ ਜਿਹੜੀ ਆ ਉਹ ਬਹੁਤ ਮਿਲਦੀ ਆ ਅਗਰ ਜੇ ਸਵੇਰੇ ਕੋਸਾ ਪਾਣੀ ਪੀਏ, ਤੇ ਕਬਜ਼ ਦਾ ਇਹ ਨਾਸ ਕਰਦੀ ਹੈ, ਤੇ ਜੇ ਅਗਰ ਢਿੱਡ ਦੇ ਵਿੱਚ ਪੀੜ ਹੁੰਦੀ ਹੈ ਤਾਂ ਉਸ ਨੂੰ ਵੀ ਇਹ ਠੀਕ ਕਰਦੀ ਹੈ। ਅਗਲਾ ਦੋਹਾ 4, ਉੱਠ ਸਵੇਰੇ ਜਲ ਪੀਓ, ਘੁੱਟ ਘੁੱਟ ਕਰਕੇ ਆਪ, ਬਸ ਦੋ ਤਿੰਨ ਗਲਾਸ ਹੀ ਹਰ ਦਾਰੂ ਦਵਾ। ਅਗਰ ਸਵੇਰੇ ਉੱਠ ਕੇ ਤੁਸੀਂ ਜਲ ਘੁੱਟ ਘੁੱਟ ਕਰਕੇ ਪੀਂਦੇ ਹੋ ਦੋ ਤਿੰਨ ਗਲਾਸ, ਤਾਂ ਉਹ ਵੀ ਇੱਕ ਦਵਾ ਦਾ ਕੰਮ ਕਰਦੀ ਹੈ। ਠੰਡਾ ਪਾਣੀ ਨਾ ਪੀਓ, ਕਰਦਾ ਬੁਰਾ ਵਿਹਾਰ, ਕਰੇ ਹਾਜ਼ਮਾ ਨੂੰ ਸਦਾ, ਇਹ ਤਾਂ ਹੋਰ ਵਿਗਾੜ। ਅਗਰ ਜੇ ਤੁਸੀਂ ਠੰਡਾ ਪਾਣੀ ਪੀਂਦੇ ਹੋ ਤੇ ਤੁਹਾਡਾ ਬਹੁਤ ਬੁਰਾ ਹਾਲ ਕਰਦਾ ਹੈ, ਹਾਜ਼ਮਾ ਜਿਹੜਾ ਹੈ ਤੁਹਾਡਾ, ਉਸ ਦਾ ਵਿਗਾੜ ਕਰਦਾ ਹੈ, ਹਾਜ਼ਮਾ ਖਰਾਬ ਕਰਦਾ ਹੈ। ਛੇਵਾਂ, ਭੋਜਨ ਕਰੀਏ ਬੈਠ ਕੇ, ਧਰਤ ਪਲੱਥਾ ਮਾਰ, ਚਿਬ ਚਿਬ ਖਾਈਏ ਅੰਨ ਨੂੰ, ਵੈਦ ਨਾ ਝਾਕੇ ਬਾਹਰ। ਅਗਰ ਅਸੀਂ ਭੋਜਨ ਨੂੰ ਚੌਕੜੀ ਮਾਰ ਕੇ ਤੇ ਹੌਲੀ ਹੌਲੀ ਖਾਂਦੇ ਹਾਂ ਤੇ ਤੁਸੀਂ ਦੇਖੋਗੇ ਵੀ ਤੁਸੀਂ ਕਦੇ ਵੀ ਬਿਮਾਰ ਨਹੀਂ ਹੋਵੋਗੇ ਅਤੇ ਜਿਹੜਾ ਵੈਦ ਹੈ, ਹਕੀਮ ਹੈ, ਉਹ ਵੀ ਕਦੇ ਤੁਹਾਨੂੰ ਇਹ ਨਹੀਂ ਕਹੂਗਾ ਭਾਈ ਦਵਾਈ ਦਾ ਕੋਈ ਲੈਣੀ ਹੈ ਜਾਂ ਨਹੀਂ ਲੈਣੀ, ਤੁਹਾਨੂੰ ਦਵਾਈ ਦੀ ਲੋੜ ਹੀ ਨਹੀਂ ਪਏਗੀ। ਸੁਬਾਹ ਫਲ ਦਾ ਰਸ ਪੀਓ, ਲੱਸੀ ਵਿੱਚ ਦੁਪਹਿਰ। ਸਵੇਰੇ ਸਵੇਰੇ ਸਾਨੂੰ ਰਸ ਜਿਹੜਾ ਉਹ ਪੀਣਾ ਚਾਹੀਦਾ ਫਲਾਂ ਦਾ, ਤੇ ਲੱਸੀ ਜਿਹੜੀ ਆ ਦੁਪਹਿਰ ਨੂੰ ਪੀਣੀ ਚਾਹੀਦੀ ਹੈ। ਰਾਤੀ ਪੀਓ ਦੁੱਧ ਜੀ, ਰਾਤ ਨੂੰ ਦੁੱਧ ਜ਼ਰੂਰ ਪੀਣਾ ਚਾਹੀਦਾ। ਰੋਗ ਦੀ ਨਹੀਂ ਉਹ ਖੈਰ। ਤੇ ਜਿਹੜੇ ਰਾਤ ਨੂੰ ਦੁੱਧ ਪੀਂਦੇ ਆ, ਉਹਨਾਂ ਨੂੰ ਕਦੇ ਵੀ ਕੋਈ ਰੋਗ ਨਹੀਂ ਲੱਗਦਾ। ਭੋਜਨ ਕਰਕੇ ਰਾਤ ਨੂੰ ਤੁਰੀਏ ਕਦਮ 1000। ਰਾਤ ਨੂੰ ਭੋਜਨ ਕਰਨ ਤੋਂ ਬਾਅਦ 1000 ਕਦਮ ਜਿਹੜਾ ਉਹ ਜ਼ਰੂਰ ਤੁਰਨਾ ਚਾਹੀਦਾ ਹੈ। ਡਾਕਟਰ ਤੇ ਵੈਦ ਦਾ ਮੁੱਕ ਜਾਊ ਕਾਰੋਬਾਰ, ਤੇ ਕਦੇ ਵੀ ਕੋਈ ਤੁਹਾਨੂੰ ਡਾਕਟਰ ਜਾਂ ਵੈਦ ਕੋਲ ਜਾਣ ਦੀ ਲੋੜ ਨਹੀਂ ਪਏਗੀ। ਘੁੱਟ ਘੁੱਟ ਪੀਓ ਨੀਰ ਨੂੰ, ਪਾਣੀ ਨੂੰ ਘੁੱਟ ਘੁੱਟ ਕਰਕੇ ਪੀਣਾ ਚਾਹੀਦਾ ਹੈ। ਰਹੋ ਤਣਾਅ ਤੋਂ ਦੂਰ। ਜਿਨ੍ਹਾਂ ਨੂੰ ਤਣਾਅ ਰਹਿੰਦਾ ਹੈ, ਸੋਚਦੇ ਰਹਿੰਦੇ ਹਨ, ਉਹਨਾਂ ਨੂੰ ਲੋੜ ਨਹੀਂ ਪਏਗੀ ਅਗਰ ਤੁਸੀਂ ਪਾਣੀ ਘੁੱਟ ਘੁੱਟ ਕਰਕੇ ਪੀਂਦੇ ਹੋ। ਬਣੇ ਤੇਜ਼ਾਬੀ ਤੱਤ ਨਾ, ਕਦੇ ਵੀ ਤੁਹਾਨੂੰ ਗੈਸ, ਖੱਟੇ ਡਕਾਰ, ਜਲਨ, ਬਦਹਜ਼ਮੀ ਨਹੀਂ ਹੋਏਗੀ। ਮੋਟਾਪਨ ਵੀ ਦੂਰ ਅਤੇ ਤੁਸੀਂ ਕਦੇ ਵੀ ਮੋਟੇ ਨਹੀਂ ਹੋਵੋਗੇ। ਪੀਓ ਪਾਣੀ ਬੈਠ ਕੇ, ਪਾਣੀ ਨੂੰ ਹਮੇਸ਼ਾ ਬੈਠ ਕੇ ਹੀ ਪੀਣਾ ਚਾਹੀਦਾ ਹੈ। ਪੀਓ ਪਾਣੀ ਬੈਠ ਕੇ, ਰੋਗ ਨਾ ਆਵੇ ਪਾਸ, ਔਰ ਕਦੇ ਵੀ ਤੁਹਾਡੇ ਲਾਗੇ ਰੋਗ ਜਿਹੜਾ ਉਹ ਨਹੀਂ ਆਏਗਾ। ਹਰਨੀਆ, ਅਪੈਂਡਿਕਸ ਦਾ ਕਰੇ ਨਾਸ, ਔਰ ਜਿਹੜੇ ਪਾਣੀ ਬੈਠ ਕੇ ਪੀਂਦੇ ਹਨ, ਉਹਨਾਂ ਨੂੰ ਹਰਨੀਆ, ਅਪੈਂਡਿਕਸ ਕਦੇ ਵੀ ਨਹੀਂ ਹੋਏਗੀ। ਲਹੂ ਦਬਾਅ ਜੇ ਵੱਧ ਰਿਹਾ, ਨਾ ਘਬਰਾਓ ਵੀਰ। ਅਗਰ ਤੁਹਾਡਾ ਬੀਪੀ ਹਾਈ ਹੋ ਰਿਹਾ ਤਾਂ ਤੁਸੀਂ ਘਬਰਾਉਣ ਦੀ ਲੋੜ ਨਹੀਂ ਹੈ। ਚਾਹ ਪੀਣੀ ਛੱਡ ਦਿਓ, ਤੇ ਜੇ ਤੁਸੀਂ ਬੀਪੀ ਦਾ ਇਲਾਜ ਕਰਨਾ ਹੈ ਤਾਂ ਚਾਹ ਦਾ ਖਹਿੜਾ ਛੱਡੋ। ਕੁੰਦਨ ਜਿਹਾ ਸਰੀਰ, ਫਿਰ ਤੁਹਾਡਾ ਸਰੀਰ ਜਿਹੜਾ ਉਹ ਕੁੰਦਨ ਵਰਗਾ ਬਣ ਜਾਏਗਾ, ਬਹੁਤ ਵਧੀਆ ਸਰੀਰ ਬਣ ਜਾਏਗਾ। ਅਗਲਾ ਦੋਹਾ 12। ਸੁਬਹ ਦੁਪਹਿਰ ਰੱਖ ਲਵੋ ਭੋਜਨ ਵਿੱਚ ਸਮਤੋਲ। ਜਦੋਂ ਵੀ ਤੁਸੀਂ ਭੋਜਨ ਖਾਂਦੇ ਹੋ, ਸਵੇਰੇ, ਦੁਪਹਿਰ ਤੇ ਸ਼ਾਮ, ਇਹਦਾ ਵਿੱਚ ਫਰਕ ਰੱਖੋ। ਅੱਧਾ ਘੰਟਾ ਨੀਂਦਰਾ, ਭੋਜਨ ਤੋਂ ਬਾਅਦ ਅੱਧਾ ਘੰਟਾ ਸੌਣਾ ਚਾਹੀਦਾ। ਰੋਗ ਨਾ ਆਵੇ ਕੋਲ, ਤੇ ਕਦੇ ਵੀ ਰੋਗ ਤੁਹਾਨੂੰ ਕੋਲ ਨਹੀਂ ਆਏਗਾ, ਤੁਸੀਂ ਕਦੇ ਵੀ ਬਿਮਾਰ ਨਹੀਂ ਹੋਵੋਗੇ।
ਦੇਰ ਰਾਤ ਤੱਕ ਜਾਗਣਾ, ਰੋਗਾਂ ਦਾ ਜੰਜਾਲ, ਪੇਟ ਖਰਾਬੀ, ਅੱਖਾਂ ਰੋਗ, ਤਨ ਵੀ ਰਹੇ ਨਿਢਾਲ। ਜਿਹੜੇ ਰਾਤ ਨੂੰ ਬਹੁਤ ਲੇਟ ਸੌਂਦੇ ਹਨ, ਉਹਨਾਂ ਨੂੰ ਕੋਈ ਨਾ ਕੋਈ ਬਿਮਾਰੀ ਜ਼ਰੂਰ ਲੱਗ ਜਾਂਦੀ ਹੈ, ਪੇਟ ਖਰਾਬ ਹੋ ਜਾਂਦਾ ਹੈ ਤੇ ਅੱਖਾਂ ਦਾ ਰੋਗ ਤੇ ਤਨ ਵੀ ਜਿਹੜਾ ਉਹ ਟੁੱਟਿਆ ਭੱਜਾ ਰਹਿੰਦਾ ਹੈ। ਦਰਦ ਜ਼ਖਮ ਦੇ ਚੋਭ ਦੀ ਸੋਜਿਸ਼ ਦਿਓ ਭਜਾ, ਜਿੱਥੇ ਪੀੜਾ ਚਮਕਦੀ ਚੁੰਬਕ ਦਿਓ ਲਗਾ। ਜੇ ਤੁਹਾਡੇ ਜ਼ਖਮ ਹੈ, ਦਰਦ ਹੈ ਤੇ ਸੋਜ ਪਈ ਹੋਈ ਹੈ, ਤੇ ਤੁਹਾਨੂੰ ਉੱਥੇ ਚੁੰਬਕ ਲਗਾ ਕੇ ਉਹਦਾ ਇਲਾਜ ਕਰ ਲੈਣਾ ਚਾਹੀਦਾ ਹੈ। 70 ਰੋਗ ਭਿਆਨਕੀ ਚੂਨਾ ਕਰਦਾ ਦੂਰ। ਜਿਹੜਾ ਚੂਨਾ ਹੈ, ਤੁਸੀਂ ਉਸ ਨੂੰ ਸਹੀ ਤਰੀਕੇ ਨਾਲ ਖਾਣਾ ਸ਼ੁਰੂ ਕਰ ਦਿਓ ਅਤੇ ਇਹ 70 ਬਿਮਾਰੀਆਂ ਦਾ ਇਲਾਜ ਕਰਦਾ ਹੈ। ਦੂਰ ਕਰੇ ਇਹ ਬਾਂਝਪਨ, ਜਿਹੜੇ ਨਾਮਰਦ ਹਨ ਉਹਨਾਂ ਨੂੰ ਇਹ ਠੀਕ ਕਰਦਾ ਹੈ। ਸੁਸਤੀ ਆਪਸ ਹਜ਼ੂਰ, ਤੇ ਜਿਹੜੀ ਸੁਸਤੀ ਹੈ ਉਸ ਨੂੰ ਵੀ ਦੂਰ ਕਰਦਾ ਹੈ। ਰੋਟੀ ਖਾ ਕੇ ਵੀਰ ਨੂੰ ਪਾਣੀ ਘੰਟਾ ਬਾਅਦ, ਰੋਟੀ ਖਾਣ ਤੋਂ ਬਾਅਦ 1 ਘੰਟਾ ਬਾਅਦ ਪਾਣੀ ਪੀਣਾ ਚਾਹੀਦਾ ਹੈ। ਇਹ ਵੀ ਹੈ ਇੱਕ ਔਸ਼ਧੀ, ਰੱਖੋ ਇਸ ਨੂੰ ਯਾਦ। ਇਹ ਵੀ ਇੱਕ ਕਿਸਮ ਦੀ ਦਵਾਈ ਹੈ। ਅਗਰ ਜੇ ਤੁਸੀਂ ਪਾਣੀ ਰੋਟੀ ਤੋਂ 1 ਘੰਟਾ ਬਾਅਦ ਪੀਂਦੇ ਹੋ ਤਾਂ ਇਹ ਵੀ ਇੱਕ ਦਵਾਈ ਹੈ। ਅਲਸੀ, ਤਿਲ ਤੇ ਨਾਰੀਅਲ, ਘਿਓ, ਸਰਸੋਂ ਦਾ ਤੇਲ, ਇਹੋ ਖਾਓ ਨਹੀਂ ਤਾਂ ਦਿਲ ਸਮਝ ਲਓ ਫੇਲ। ਅਗਰ ਤੁਸੀਂ ਅਲਸੀ ਦਾ ਤੇਲ, ਤਿਲਾਂ ਦਾ ਤੇਲ, ਨਾਰੀਅਲ, ਘਿਓ, ਸਰਸੋਂ ਦਾ ਤੇਲ ਖਾਂਦੇ ਹੋ ਤਾਂ ਤੁਹਾਨੂੰ ਕਦੇ ਵੀ ਦਿਲ ਦੀ ਬਿਮਾਰੀ ਜਾਂ ਦਿਲ ਫੇਲ ਨਹੀਂ ਹੋਏਗਾ। ਕਾਲ ਲੂਣ ਕਮਾਲ ਹੈ, ਕਾਲ ਲੂਣ ਕਮਾਲ ਹੈ, ਦੋਵੇਂ ਪਹਾੜੀ ਜਾਨ, ਚਿੱਟਾ ਲੂਣ ਸਮੁੰਦਰੀ, ਇਹ ਹੈ ਜ਼ਹਿਰ ਸਮਾਨ। ਹਮੇਸ਼ਾ ਜਦੋਂ ਵੀ ਲੂਣ ਵਰਤਣਾ ਹੈ, ਪਹਾੜੀ ਲੂਣ ਹੀ ਜਾਂ ਕਾਲਾ ਲੂਣ ਹੀ ਵਰਤਣਾ ਚਾਹੀਦਾ ਹੈ। ਜਿਹੜਾ ਚਿੱਟਾ ਲੂਣ ਹੈ ਸਮੁੰਦਰੀ, ਇਹ ਜ਼ਹਿਰ ਦੇ ਸਮਾਨ ਹੈ। ਭਾਂਡੇ ਜੋ ਅਲਮੂਨੀਅਮ ਕਰਦਾ ਹੈ ਪ੍ਰਯੋਗ, ਆਪ ਬੁਲਾਵੇ ਦੋਸਤੋ ਉਹ 48 ਰੋਗ। ਜਿਹੜੇ ਆਮ ਤੌਰ ਤੇ ਅਲਮੂਨੀਅਮ ਦੇ ਭਾਂਡੇ ਵਿੱਚ ਖਾਣਾ ਖਾਂਦੇ ਹਨ, ਅਤੇ ਉਸ ਵਿੱਚ ਕਿੰਨੀਆਂ ਬਿਮਾਰੀਆਂ ਹਨ? ਉਸ ਵਿੱਚ 48 ਬਿਮਾਰੀਆਂ ਜਿਹੜੀਆਂ ਹਨ, ਉਹ ਪੈਦਾ ਹੁੰਦੀਆਂ ਹਨ ਅਤੇ ਸਾਨੂੰ ਕਦੇ ਵੀ ਅਲਮੂਨੀਅਮ ਦੇ ਬਰਤਨ ਦੇ ਵਿੱਚ ਖਾਣਾ ਨਹੀਂ ਖਾਣਾ ਚਾਹੀਦਾ। ਬਾਕੀ ਅਗਰ ਇਹ ਸਿਹਤ ਸੰਬੰਧੀ ਮੇਰੇ ਦੋਹੇ ਜਿਹੜੇ ਨੇ ਤੁਹਾਨੂੰ ਚੰਗੇ ਲੱਗੇ ਆ, ਲਾਈਕ, ਸ਼ੇਅਰ ਅਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ।